12 ਵਜੇ 50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਕੀ ਯਾਰ ਦੇ ਐਸਐਸਓ ਜਿਹੜਾ ਮਾਨਜੂ ਸਾਡੇ ਐਸਐਸਪੀ ਸਾਹਿਬ ਅਸ਼ਲੀ ਘਟਿਆਲ ਜੀ ਨੇ ਦਾ ਰਿਸਪੌਂਸ ਸਿਸਟਮ ਹੈ ਸਾਡਾ ਜਿਹੜੂ ਬੀਨਸੂਲੀਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ 12 ਵਜੇ 50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਦੇ ਰਿਸਪੌਂਸ ਸਿਸਟਮ ਤੇ ਚੌਕੀ ਯਾਰ ਦੇ ਐਸਐਸਓ ਸਾਹਿਬ ਇਡਾ ਮਾਂਜੂ ਸਾਡੇ ਐਸਐਸਪੀ ਸਾਹਿਬ ਅਸ਼ਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਵੀ ਇਨਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਮੌਕੇ ਤੇ ਸਪੋਰਟ ਵੇਸਟ ਕਰਦੇ ਸਾਨੂੰ ਦੇ ਤਾਇਆਂ ਸੀ ਜਿਹਦੇ ਤੇ ਚੱਲਦੇ ਨੇ ਜਦੋਂ ਕਾਲ ਆਈ ਹੈ 7-8 ਮਿੰਟ ਬਾਅਦ ਹੀ ਸਾਡੇ ਚੌਕੀ ਇੰਚਾਰਜ ਤੇ ਸਾਡੀ ਆਰਬੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ-ਤਿੰਨ ਮਿੰਟ ਬਾਅਦ ਇਸੇ ਤੋਂ ਸਾਮੁਖੇ ਦੇ ਆ ਗਏ ਸੀ ਮੌਕੇ ਤੇ ਆ ਕੇ ਜਿਹੜਾ ਦੋਨੋਂ ਏਜੰਸੀ ਆਫਸਰ ਦੇ ਵਿੱਚ ਰਿਸ਼ਪਾਲ ਸਿੰਘ ਤੇ ਜਮਕੌਰ ਸਿੰਘ ਇਨਾਂ ਦਾ ਪਰਿਵਾਰਕ ਕਲੇਸ਼ ਵੀ ਸੀ ਇਮੀਡੀਏਟਲੀ ਨਹੀਂ ਮੌਕੇ ਤੇ ਆ ਗਿਆ ਜਿਹੜਾ ਚੰਗੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ ਚੰਗੌਰ ਸਿੰਘ ਨੂੰ ਆ ਰੌਂਡ ਅਪ ਕੀਤਾ ਰੌਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਪਰਿਵਾਰ ਜਿਹੜਾ ਕੰਪਲੇਨਰ ਦਾ ਉਹ ਵੀ ਚੱਲਿਆ ਹੋਇਆ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗoing on ਹੈ ਪਰ ਜ਼ਿਆਦਾ ਜ਼ਿਕਰ ਹੈ ਜਿਹੜੀ ਅਗਲੀ ਤਤਤੀਸ਼ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ ਦੋਵੇਂ ਕਿੱਦਾਂ ਆਪਸ ਵਿੱਚ ਮਲੇ ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧੇਣਾ ਸਾਈਡ ਤੋਂ ਵੱਦੀ ਜਾ ਰਿਹਾ ਸੀ ਜਿਹੜਾ ਚੰਗੌਰ ਸਿੰਘ ਆ ਇਹ ਵੱਦੀ ਤੋਂ ਉਹ ਰਾਇਪੁਰ ਸਾਈਡ ਜਾ ਰਿਹਾ ਸੀ ਲੁਧੇਨਾ ਸਾਈਡ ਇਹ ਦੋਨਾਂ ਇੱਕ ਦੂਜੇ ਦੇ ਨਾਲ ਰੰਜਿਸ਼ ਬਾਜੀ ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਵਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਰੋਕ ਲਈ ਦੋਨੋਂ ਨੇ ਝਗੜਨਾ ਸ਼ੁਰੂ ਕਰ ਦਿੱਤਾ ਇੱਕ ਕੋਲ ਕੁਰਪਾਨ ਸੀ ਤੇ ਇੱਕ ਕੋਲ ਦਾਤਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਵਾਲ ਸਿੰਘ ਦੀ ਜਿਹੜੀ ਆ ਜਿਹੜਾ 52 ਈਅਰ 올ਡ ਦੀ ਡੈਥ ਹੋ ਗਈ ਹੈ ਜਿਹੜਾ ਚੰਕੌਰ ਸਿੰਘ ਦੀ 36 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ ਇਹ ਕਿੱਥੋਂ ਲੈਣ ਵਾਲੇ ਦੋ ਜੀ ਰਿਸ਼ਵਾਲ ਸਿੰਘ ਤੇ ਚੰਕੌਰ ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗੁਮਾਨ ਪਰ ਪੈਂਦਾ ਮਜੀਠੇ ਜ਼ਿਲ੍ਹੇ ਵਿੱਚ ਪੀਨਾਸਰ ਮੇਰੇ ਡਾਕਟਰ ਇੱਥੇ ਜੀ ਡਾਕਟਰ ਉਹ ਇਕਰਾਰ ਦੇ ਡੈੱਡ ਬੋਡੀ ਆ ਕਿ ਕਿਸੇ ਦਾ ਕਿੰਨੀ ਗੋਲ ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:10 ਦੇ ਆਏ ਸੀ ਸਵੇਰੇ ਜੀ ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ ਜਿਵੇਂ ਪੁਲਿਸ ਨੇ ਸਾੰਨ ਦੱਸਿਆ ਹੈਗਾ ਵੀ ਮਰਡਰ ਦੀ ਅ ਦੱਸਿਆ ਗਿਆ ਵੀ ਮਰਡਰ ਹੋਇਆ ਹੈਗਾ ਚਾਰਟ ਸਾਹ ਦੇ ਕਰੀਬ ਦੱਸਿਆ ਗਿਆ ਤੇ ਨਾਮ ਰੁਸ਼ਫਾਕ ਸਿੰਘ ਹੈ ਜੀ ਇਹਦਾ ਨਾਮ ਵੀਰ ਸਿੰਘ ਤੇ 40 ਸਾਲ ਦੇ ਤਕਰੀਬਨ ਉਮਰ ਕੀ ਲੱਗਦਾ ਦੀ ਇੰਜਰੀ ਕੋਈ ਬਰਾਡਡ ਹੈ ਸਾਡੇ ਕੋਲ ਤਾਂ ਬਰਾਡਡ ਹੈ ਸੀ ਬਾਕੀ ਉਹਦਾ ਪੋਸਟਮਾਰਟਮ ਕੀਤਾ ਜਾਊਗਾ ਜੀ ਜੋ ਵੀ ਇੰਗਰੀਜ਼ ਹੈਗਾ ਫਿਰ ਦੱਸਿਆ ਜਾ ਕੁਝ ਬੋਧਾ ਕਿਸੇ ਚੀਜ਼ ਨਾਲ ਮਾਰਿਆ ਕਿਸੇ ਨਾਲ ਦੀਤੇ ਵਾਰ ਇਨਹਾਜਿਤ ਕੋਈ ਕੁਝ ਨਹੀਂ ਕਰਿਆ ਕੋਈ ਹੋਰ ਵੀ ਇਹਦੇ ਨਾਲ ਇਹਦਾ ਐਂਟੀਪਾਰਟੀ ਕਹਿ ਸਕਦੇ ਜਿਹਦਾ ਹੋਇਆ ਬੀਸਿਕਲੀ ਉਹ ਵੀ ਆਇਆ ਹੈਗਾ ਸਾਡੇ ਕੋਲ ਉਦੋਂ ਨਾਲ ਇਹ ਉਹਦਾ ਹੈਗਾ ਚੰਕੌਰ ਸਿੰਘ ਉਹਦੀ ਕਿਨੀ ਕੁ ਮੜੀ ਉਹਦੀ ਵੀ ਸੈਂਟਿਕ 30 ਸੈਂਟਿਕ ਸੌਦੀ ਉਹਦਾ ਸੱਟਾ ਹੈ ਜੀ ਉਹਦੇ ਥੋੜੀ ਬੋਤੀ ਸੱਟਾਂ ਹੈਗੀਆਂ ਨੇ ਕੀ ਲੱਗਦਾ ਜ਼ਰਾ ਇਸ ਚੀਜ਼ ਨਾਲ ਮੜੇ ਉਹ ਬਾਕੀ ਉਸ ਨੂੰ ਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ ਨਾਰਮਲ ਜਿਹਾ ਸੀ ਨਹੀਂ ਲੱਗੀਆਂ ਤਾਂ ਹੈਗੀਆਂ ਸੱਟਾਂ ਉਹਦੇ ਠੀਕ ਹੈ ਕੀ ਰੈਸਟਰਡ ਹੁੰਦਾ ਨਹੀਂ ਗਿਆ ਕਿਦਾਂ ਦੋਸਤ ਇਹਦੇ ਬਾਰੇ ਕੋਈ ਇਨਫਰਮੇਸ਼ਨ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਕੀ ਯਾਰ ਦੇ ਐਸਐਸਓ ਜਿਹੜਾ ਮਾਨਜੂ ਸਾਡੇ ਐਸਐਸਪੀ ਸਾਹਿਬ ਅਸ਼wini ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਇਨਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਕੀ ਯਾਰ ਦੇ ਐਸਐਸਓ ਸਾਹਿਬ ਜਿਹੜਾ ਮਾਨਜੂ ਸਾਡੇ ਐਸਐਸਪੀ ਸਾਹਿਬ ਅਸ਼wini ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਇਨਸੀਡੈਂਟ ਹੁੰਦਾ ਹੈ ਉਹ ਇਮੀਜੇਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਜੇਟਲੀ ਮੌਕੇ ਤੇ ਸਪੌਟ ਵੇਸਟ ਕਰਦੇ ਸਾਨੂੰ ਦੇ ਤਾਣੀਆਂ ਸੀ ਜਿਹਦੇ ਤੇ ਚੱਲਦੇ ਆ ਜਦੋਂ ਕਾਲ ਆਈ ਆ 7-8 ਮਿੰਟ ਬਾਅਦ ਹੀ ਸਾਡੇ ਚੌਕੀ ਇੰਚਾਰਜ ਤੇ ਸਾਡੀ ਆਰਬੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ 2-3 ਮਿੰਟ ਬਾਅਦ ਇਸੇ ਤਰ੍ਹਾਂ ਮੌਕੇ ਤੇ ਆ ਗਏ ਸੀ ਮੌਕੇ ਤੇ ਆ ਕੇ ਜਿਹੜਾ ਦੋਨੋਂ ਕਜਨ ਸੀ ਆਫਸਰ ਵਿੱਚ ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ ਇਮੀਜੇਟਲੀ ਨਹੀਂ ਮੌਕੇ ਤੇ ਆ ਗਿਆ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ ਦੰਗੌਰ ਸਿੰਘ ਨੂੰ ਆਹ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਪਰਿਵਾਰ ਜਿਹੜਾ ਕੰਪਲੇਨਰ ਦਾ ਉਹ ਵੀ ਚੱਲਿਆ ਹੋਇਆ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗoing on ਹੈ ਪਰ ਜ਼ਿਆਦਾ ਜ਼ਿਕਰ ਕਰ ਗਏ ਅਡੀ ਅਗਲੀ ਤਤਤੀਸ਼ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ ਦੋਵੇਂ ਕਿੱਦਾਂ ਆਪਸ ਵਿੱਚ ਮਲੇ ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧੇਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹੜਾ ਚੰਗੌਰ ਸਿੰਘ ਆ ਇਹ ਵੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ ਲੁਧੇਣਾ ਸਾਈਡ ਇਹ ਦੋਨਾਂ ਇੱਕ ਦੂਜੇ ਦੇ ਨਾਲ ਰੰਜਿਸ਼बाजी ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਵਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਲੋਪ ਲਈ ਦੋਨੋਂ ਦਾ ਝਗੜਨਾ ਸ਼ੁਰੂ ਕਰ ਦਿੱਤਾ ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਵਾਲ ਸਿੰਘ ਦੀ ਜਿਹੜੀ ਆ ਜਿਹੜਾ 52 ਈਅਰ 올ਡ ਦੀ ਡੈਥ ਹੋ ਗਈ ਹੈ ਜਿਹੜਾ ਚੰਕੌਰ ਸਿੰਘ ਦੀ 36 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ ਇਹ ਕਿੱਥੋਂ ਰਹਿਣ ਵਾਲੇ ਦੋ ਜੀ ਰਿਸ਼ਵਾਲ ਸਿੰਘ ਦੇ ਕੰਨ ਇਹ ਦੋਨੇ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਚੰਗੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗੁਮਾਨ ਪਰ ਪੈਂਦਾ ਮਜੀਠੇ ਜ਼ਿਲ੍ਹੇ ਵਿੱਚ ਕਿਰਾਨ ਸਰ ਮੇਰੇ ਡਾਕਟਰ ਇੱਥੇ ਆ ਜੀ ਡਾਕਟਰ ਉਹ ਇਕਰਾਰ ਡੈੱਡ ਬੋਡੀ ਆਈ ਹੈ ਕਿ ਕਿਸ ਤਰ੍ਹਾਂ ਦੀ ਕੀ ਹਾਲਤ ਹੈ ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:00 ਤੇ 10 ਮਿੰਟ ਲਈ ਆਈ ਸੀ ਫੇਰੇ ਜੀ ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ ਜਿਵੇਂ ਪੁਲਿਸ ਨੇ ਸੰਨ ਦੱਸਿਆ ਹੈਗਾ ਵੀ ਮਰਡਰ ਦੀ ਦੱਸਿਆ ਗਿਆ ਹੈ ਵੀ ਮਰਡਰ ਹੋਇਆ ਹੈਗਾ ਚਾਰਟ ਸਾਹਿਬ ਦੇ ਕਰੀਬ ਦੱਸਿਆ ਗਿਆ ਹੈ ਤੇ ਨਾਮ ਰੁਸ਼ਫਾਕ ਸਿੰਘ ਹੈ ਜੀ ਇਹਦਾ ਨਾਮ ਵੀਰ ਸਿੰਘ ਤੇ 40 ਸਾਲ ਦੇ तकरीबन ਉਮਰ ਕੀ ਲੱਗਦਾ ਦੀ ਜੂਰੀ ਕੋਈ ਪ੍ਰੋਡੈਟ ਹੈ ਸਾਡੇ ਕੋਲ ਤਾਂ ਬ੍ਰੋਡੈਟ ਹੀ ਆਇਆ ਸੀ ਬਾਕੀ ਉਹਦਾ ਪੋਸਟਮਾਰਟਮ ਕੀਤਾ ਜਾਊਗਾ ਜੀ ਜੋ ਵੀ ਇੰਗਰੀਜ਼ ਹੋਗਾ ਫਿਰ ਬੜਾ ਜੂਸੇ ਚੀਜ਼ ਨਾਲ ਮਾਰਿਆ ਕਿ ਚੀਜ਼ ਨਾਲ ਮਾਰਿਆ ਦੇਦੇ ਵਾਰ ਇਹ ਹਾਜੀਤ ਕੋਈ ਕੁਛ ਨਹੀਂ ਕਰਿਆ ਕੋਈ ਹੋਰ ਵੀ ਇਹਦੇ ਨਾਲ ਇਹਦਾ ਐਂਟੀਪਾਰਟੀ ਕਹਿ ਸਕਦੇ ਜਿਹਦੇ ਨਾਲ ਹੋਇਆ ਬੀਸਿਕਲੀ ਉਹ ਵੀ ਆਇਆ ਹੋਏਗਾ ਸਾਡੇ ਕੋਲ ਉਹਦਾ ਨਾਮ ਇਹ ਉਹਦਾ ਹੈਗਾ ਚਮਕੌਰ ਸਿੰਘ ਉਹ ਵੀ ਚਮਕੌਰ ਮਾਰੇ ਉਹਦੀ ਵੀ ਸੰਤਕ ਤੇ 30 ਸੈਂਟਿਕ ਸੌਦੀ ਉਹਦੇ ਸੱਟਾ ਹੈ ਉਹਦੇ ਤੁਹਾਡੇ ਬੋਦੀ ਸੱਟਾ ਹੈਗੇ ਨੇ ਕੀ ਲੱਗਦਾ ਜ਼ਰਾ ਇਸ ਚੀਜ਼ ਨਾਲ ਬਾਰੇ ਉਹ ਬਾਕੀ ਉਸ ਨੂੰ ਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ ਨਾਰਮਲ ਜਿਹਾ ਸਟੇਟ ਨਹੀਂ ਲੱਗੀਆਂ ਤਾਂ ਹੈਗੀਆਂ ਸੱਟਾ ਉਹਦੇ ਠੀਕ ਹੈ ਇਹ ਰੈਸਟਰ ਹਮ ਜਣਾ ਨਹੀਂ ਗਿਆ ਕਿਦਾਂ ਦੋਸਤ ਇਹਦੇ ਬਾਰੇ ਕੋਈ ਨਹੀਂ ਪਤਾ